ਸਰਮਾਏਦਾਰਾਂ ਦੀ, ਜਿਹੜੇ ਲੁੱਟਦੇ ਨੇ, ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਕਾਰੋਬਾਰ ਕਰਦੇ ਨੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦਾ ਨੁਕਸਾਨ ਕੀਤਾ, ਅਕਾਲੀ ਦਲ ਨੂੰ ਢਾਹ ਲਾਈ, ਲੇਕਿਨ ਆਪ ਉਹਨਾਂ ਨੇ ਆਪਣੇ ਘਰ ਵਿੱਚ ਨੋਟ ਆਪਣੇ ਜਮ੍ਹਾਂ ਕੀਤੇ, ਚਾਹੇ ਨਸ਼ਾ ਵੇਚਿਆ, ਰੇਤ ਵੇਚੀ, ਸ਼ਰਾਬ ਵੇਚੀ। ਅੱਜ ਉਹ ਹੈ ਅਕਾਲੀ ਦਲ ਦੀ ਫੌਜ। ਬੜਾ ਸੌਖਾ ਸੀ, ਬਾਦਲ ਸਾਹਿਬ ਮੰਨ ਲੈਂਦੇ, ਨਹੀਂ ਮੰਨਿਆ ਬਾਦਲ ਸਾਹਿਬ ਨੇ। ਫਿਰ ਉਸ ਤੋਂ ਬਾਅਦ ਅਸੀਂ ਮਨ ਬਣਾਇਆ ਕਿ ਜੇ ਅਸੀਂ ਕੁਝ ਕੀਤਾ ਨਾ, ਬਜ਼ੁਰਗੋ ਵੀਰੋ, ਹੁਣ ਤਾਂ ਚਲੋ ਪੰਜਾਬ ਬਹੁਤ ਆਪਣੇ ਘਟ ਗਿਆ, ਪਹਿਲਾਂ ਤਾਂ ਬਹੁਤ ਵੱਡਾ ਮੇਲਾ ਸੀ ਇੱਥੇ, ਅਸੀਂ ਬੜੇ ਚਾਅ ਨਾਲ ਆਏ ਸੀ। ਸਾਨੂੰ ਜਲੰਧਰ ਖਬਰ ਮਿਲਦੀ ਸੀ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੇ ਬਰਸੀ ਦੇ ਸਮਾਗਮਾਂ ਤੇ ਬੜਾ ਵੱਡਾ ਇਕੱਠ ਹੋਣਾ। ਇਕੱਠ ਹੋਇਆ ਬਹੁਤ ਵੱਡਾ, ਜਿੰਨੇ ਬੰਦੇ ਅੰਦਰ ਸੀ ਓਨੇ ਬਾਹਰ ਤੁਰੇ ਫਿਰਦੇ ਸੀ, ਗਰਮੀ ਵੀ ਸੀ, ਪਰ ਚਲੋ ਥੋੜਾ ਲੇਟ ਹੋ ਗਏ। ਜਿਹੜੀ ਗੱਲ ਮੈਂ ਕਰਨ ਜਾ ਰਿਹਾ ਸੀਗਾ, ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਕਰ ਦਿੰਦੇ, ਅੱਜ ਆਪਾਂ ਨੂੰ ਇਹ ਹਾਲਾਤ ਦੇਖਣੇ ਨਹੀਂ ਸੀ ਪੈਣੇ। ਮੇਰਾ ਵੀਰ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਬੜਾ ਵਧੀਆ ਬੋਲ ਕੇ ਗਏ ਨੇ, ਬੜੇ ਚੰਗੇ ਬੁਲਾਰੇ ਨੇ, ਅਕਾਲੀ ਦਲ ਦੇ ਬੜੇ ਤਗੜੇ ਤੁਹਾਡੇ ਸੇਵਾਦਾਰ ਨੇ। ਅਸੀਂ ਦੋਵੇਂ ਝੁੰਦਾ ਕਮੇਟੀ ਵਿੱਚ ਸੀਗੇ। ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸਰਦਾਰ ਇਕਬਾਲ ਸਿੰਘ ਝੁੰਦਾ ਸਾਡੇ ਨਾਲ ਪੰਜਾਬ ਪਬਲਿਕ ਸਕੂਲ ਨਾਭੇ ਪੜ੍ਹਿਆ, ਸਾਡੇ ਤੋਂ ਇੱਕ ਸਾਲ ਅੱਗੇ ਸੀਗਾ, ਠੀਕ ਆ, ਚੰਗੀ ਸੋਚ ਰੱਖਦਾ ਝੁੰਦਾ ਸਾਹਿਬ, ਕੋਈ ਮਾੜੀ ਸੋਚ ਨਹੀਂ, ਮਾੜੀ ਨੀਤ ਨਹੀਂ, ਕੋਈ ਉਹਦੇ ਵਿੱਚ ਐਦਾਂ ਦਾ ਫਰੇਬ ਨਹੀਂ, ਕੋਈ ਐਦਾਂ ਦਾ ਵਲ ਨਹੀਂ। ਲੇਕਿਨ ਝੁੰਦਾ ਕਮੇਟੀ ਬਣੀ, ਅਸੀਂ ਸਾਰੇ ਪੰਜਾਬ 'ਚ ਗਏ, ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਰਕੇ ਚੰਦੂਮਾਜਰਾ ਸਾਹਿਬ ਨੂੰ ਦਿੱਤੀ। ਇਹਨਾਂ ਦੇ ਨਾਲ ਭੂੰਦੜ ਸਾਹਿਬ ਸੀਗੇ, ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ। ਬਜ਼ੁਰਗੋ ਵੀਰੋ ਤੇ ਮਾਤਾਓ, 3 ਮਹੀਨੇ ਲਾਏ ਤੇ ਇਹ ਰਿਪੋਰਟ ਇਕੱਠੀ ਕੀਤੀ। ਕੀ ਲਿਖਿਆ ਸੀ ਰਿਪੋਰਟ 'ਚ? ਸਭ ਤੋਂ ਪਹਿਲੀ ਜਿਹੜੀ ਮੰਗ ਸੀ, ਸਜ਼ਾ ਸੀ, ਉਹ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ। ਸਭ ਤੋਂ ਵੱਡੀ ਮੰਗ ਇਹ ਸੀ। ਦੂਜੀ ਸੀ ਕਿ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਨਾਲ ਜਿਨ੍ਹਾਂ ਨੇ ਬੱਜਰ ਗੁਨਾਹ ਕੀਤੇ ਆ, ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਜਾ ਕੇ ਇਹਨਾਂ ਨੂੰ ਉੱਥੇ ਮਾਫੀ ਮੰਗਣੀ ਚਾਹੀਦੀ ਹੈ, ਸਜ਼ਾ ਭੁਗਤਣੀ ਚਾਹੀਦੀ ਹੈ, ਫਿਰ ਸੰਗਤਾਂ ਦੇ ਨਜ਼ਰਾਂ 'ਚ ਇਹ ਸੁਰਖਰੂ ਹੋਣਗੇ।
ਬੜਾ ਕਿਹਾ ਸੀ, ਸਾਨੂੰ ਮੰਨੇ ਵੀ, ਭੂੰਦੜ ਸਾਹਿਬ ਮੰਨੇ, ਅਸੀਂ ਜਾਵਾਂਗੇ ਅਕਾਲ ਤਖਤ ਸਾਹਿਬ। ਨਹੀਂ, ਕੋਈ ਨਹੀਂ ਗਿਆ। ਅੱਜ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਗਏ ਤੇ ਫਿਰ ਦੱਸੋ ਸੁਖਬੀਰ ਸਿੰਘ ਬਾਦਲ ਜੀ, ਤੁਹਾਨੂੰ ਧੱਕੇ ਨਾਲ ਉੱਥੇ ਜਾਣਾ ਪੈ ਗਿਆ। ਜੇ ਤੁਸੀਂ ਇੱਕ ਗੁਰਸਿੱਖ ਹੁੰਦੇ, ਆਪਣਾ ਫਰਜ਼ ਨਿਭਾਉਂਦੇ ਉਸ ਸਥਾਨ ਪ੍ਰਤੀ, ਉਸ ਸਥਾਨ ਲਈ ਤੁਸੀਂ ਬੜੀ ਵੱਡੀ ਗਲਤੀ ਕੀਤੀ। ਜਦੋਂ ਹੁਕਮਨਾਮਾ ਹੋਇਆ ਸੀਗਾ ਅਕਾਲ ਤਖਤ ਸਾਹਿਬ ਤੋਂ, ਤੁਸੀਂ ਉਹ ਹੁਕਮਨਾਮੇ ਦੀ ਉਲੰਘਣਾ ਕੀਤੀ। ਜੇ ਪਹਿਲਾਂ ਜਾਂਦੇ ਸ਼ਾਇਦ ਅਕਾਲੀ ਦਲ ਦੀ ਇੰਨੀ ਦੁਰਦਸ਼ਾ ਨਾ ਹੁੰਦੀ। ਬਾਕੀ ਵੀ ਹੋਰ ਬੜੀਆਂ ਗੱਲਾਂ ਨੇ ਝੁੰਦਾ ਕਮੇਟੀ ਵਿੱਚ, ਲੇਕਿਨ ਕੋਈ ਲਾਗੂ ਨਹੀਂ ਕੀਤੀ। ਅੱਜ ਕਿਉਂ ਲਾਗੂ ਹੋ ਰਹੀਆਂ? ਅੱਜ ਕਿਉਂ ਪਾਰਲੀਮੈਂਟ ਬੋਰਡ ਉਹਨਾਂ ਨੂੰ ਬਣਾਉਣਾ ਪੈ ਗਿਆ? ਅਸੀਂ ਕੋਰ ਕਮੇਟੀ 'ਚ ਕਿਹਾ ਪਾਰਲੀਮੈਂਟ ਬੋਰਡ ਬਣਾਓ। ਜੇ ਪਾਰਲੀਮੈਂਟ ਬੋਰਡ ਹੁੰਦਾ ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਨੂੰ ਸੰਗਰੂਰ ਤੋਂ ਟਿਕਟ ਮਿਲਣੀ ਸੀ, ਫਿਰ ਝੁੰਦਾ ਜੀ ਨੇ ਨਹੀਂ ਸੀ ਲੜਨੀ, ਲੇਕਿਨ ਉਹ ਵੀ ਬੜਾ ਧੱਕਾ ਕੀਤਾ, ਤੁਸੀਂ ਸਾਰੇ ਜਾਣਦੇ ਹੋ। ਤੇ ਕੋਈ ਵੀ ਜਿਹੜਾ ਸੁਝਾਅ ਸੀ ਨਹੀਂ ਮੰਨਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਤੇ ਦੱਸੋ ਕੀ ਕਰਦੇ ਸੀ? ਜੇ ਤਾਂ ਕੁਛ ਨਾ ਕਰਦੇ, ਫਿਰ ਆਉਣ ਵਾਲੀਆਂ ਪੀੜ੍ਹੀਆਂ ਨੇ ਉਂਗਲ ਕਰਨੀ ਸੀ, ਕਹਿਣਾ ਸੀ ਤੁਸੀਂ ਬੁਜ਼ਦਿਲ ਹੋ, ਤੁਸੀਂ ਕਾਇਰ ਹੋ, ਤੁਸੀਂ ਸਮੇਂ ਦੇ ਉਸ ਸਮੇਂ ਦੇ ਲੀਡਰ ਸੀਗੇ, ਕਿਉਂ ਨਹੀਂ ਤੁਸੀਂ ਆਵਾਜ਼ ਬੁਲੰਦ ਕੀਤੀ, ਕਿਉਂ ਨਹੀਂ ਤੁਸੀਂ ਸੰਘਰਸ਼ ਕੀਤਾ? ਜਿਸ ਲਈ ਭਾਈ ਅਸੀਂ ਇਹ ਜਿਹੜੀ ਲਹਿਰ ਚਲਾਉਣ ਜਾ ਰਹੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ। ਗੱਲਾਂ ਬਹੁਤ ਨੇ, ਦਿਲ ਕਰਦਾ, ਲੇਕਿਨ ਸਮਾਂ ਇੰਨਾ ਆਗਿਆ ਨਹੀਂ ਦਿੰਦਾ। ਮੈਂ ਬੇਨਤੀ ਕਰਦਾ ਕਿ ਇਸ ਲਹਿਰ ਦਾ ਸਾਥ ਦਿਓ। ਦੇਖੋ, ਇਹ ਮੈਂ ਨਹੀਂ ਕਹਿੰਦਾ, ਇਹ ਸੰਗਤ ਆਖਦੀ ਹੈ। ਇੱਕ ਪਾਸੇ ਛੋਟੇਪੁਰ ਸਾਹਿਬ, ਢੀਂਡਸਾ ਸਾਹਿਬ, ਇੱਕ ਪਾਸੇ ਮਲਕ ਭਾਗੋ ਹੈ, ਇੱਕ ਪਾਸੇ ਭਾਈ ਲਾਲੋ ਹੈ। ਹੁਣ ਕਿਹਦਾ ਸਾਥ ਦੇਣਾ ਦੱਸੋ ਆਪਾਂ? ਉਹ ਜਥੇਦਾਰ ਸੀਗੇ, ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਥੇਦਾਰ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ, ਉਹ ਸੀ shiromani akali dal ਦੇ ਪ੍ਰਧਾਨ। ਇਸ ਗੱਲ ਚ ਕਹਿਣ ਨੂੰ ਸਾਨੂੰ ਕੋਈ ਰੁਕਾਵਟ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਪੰਜਾਬ ਦੀ ਰਹਿਨੁਮਾਈ ਕੀਤੀ, ਚਾਹੇ ਉਹਨਾਂ ਤੋਂ ਕਈ ਗਲਤੀਆਂ ਹੋ ਗਈਆਂ ਬਾਦਲ ਸਾਹਿਬ ਤੋਂ ਕਰਕੇ। ਉਹ ਕਹਿ ਦਿੰਦੇ ਸੀ ਮੈਂ ਬੇਬਸ ਹੋ ਗਿਆ, ਹੁਣ ਮੇਰੀ ਚੱਲਦੀ ਨਹੀਂ, ਮੈਂ ਕੀ ਕਰਾਂ ਹੁਣ। ਇਸ ਲਈ ਬਾਦਲ ਸਾਹਿਬ ਨੇ ਆਪਣੇ ਅੱਖੀਂ ਦੇਖਿਆ ਅਕਾਲੀ ਦਲ ਕਿਵੇਂ ਥੱਲੇ ਆਇਆ। ਦਿਲ ਨਹੀਂ ਕਰਦਾ ਕਹਿਣ ਨੂੰ, ਲੇਕਿਨ ਅੱਜ ਜਿੱਥੇ ਆਪਾਂ ਖੜੇ ਆ, ਵੀਰੋ ਬਜ਼ੁਰਗੋ, ਬੜਾ ਸਮਾਂ ਲੱਗੂਗਾ। ਅੱਜ ਵੀ ਜੇ ਆਪਾਂ ਕਮਰ ਕੱਸੇ ਕਰਕੇ ਤੁਰ ਪਈਏ ਤੇ ਕੋਈ ਐਸੀ ਗੱਲ ਨਹੀਂ, ਸਮਾਂ ਆਪਣੀ ਉਡੀਕ ਕਰਦਾ ਹੈ। ਲੋਕ ਪਿੰਡਾਂ 'ਚ ਬੈਠੇ ਇਹ ਗੱਲਾਂ ਕਰਦੇ ਨੇ, ਸੱਥਾਂ 'ਚ ਬੈਠ ਕੇ ਗੱਲਾਂ ਕਰਦੇ ਨੇ, ਕਦੋਂ ਲਹਿਰ ਆਊਗੀ, ਕਦੋਂ ਲਹਿਰ ਦੇ ਲੀਡਰ ਸਾਡੇ ਪਿੰਡਾਂ 'ਚ ਆ ਕੇ ਸਾਡੇ ਨਾਲ ਸੰਪਰਕ ਕਰਨਗੇ। ਕਰਾਂਗੇ ਜ਼ਰੂਰ, ਘਰ ਘਰ ਜਾਵਾਂਗੇ, ਪਿੰਡ ਪਿੰਡ ਜਾਵਾਂਗੇ, ਲੇਕਿਨ ਕੋਈ ਨਾ ਕੋਈ ਪ੍ਰੋਗਰਾਮ ਵੀ ਉਲੀਕਾਂਗੇ। ਤੁਹਾਡੇ ਧਿਆਨ 'ਚ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬੰਦੀ ਸਿੰਘਾਂ ਦੇ ਸਬੰਧ ਵਿੱਚ ਇੱਕ ਵੱਡਾ ਜਿਹੜਾ ਪ੍ਰੋਗਰਾਮ ਉਲੀਕਣਾ ਚਾਹੁੰਦੇ ਹਾਂ। ਬਹੁਤ ਜਲਦੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਾਡੀ ਸਾਰੀ ਲਹਿਰ ਦੀ ਟੀਮ ਉਹ ਪ੍ਰੋਗਰਾਮ ਉਲੀਕੂਗੀ ਤੇ ਨਾਲ ਜਿਹੜੇ ਹੋਰ ਪੰਜਾਬ ਦੇ ਮਸਲੇ ਨੇ, ਚਾਹੇ ਪਾਣੀਆਂ ਦੀ ਗੱਲ ਆ, ਚਾਹੇ ਨਸ਼ੇ ਦੀ ਆ, ਚਾਹੇ ਸਰਕਾਰ ਦੀਆਂ ਨਾਕਾਮਯਾਬੀਆਂ, ਚਾਹੇ ਕਰਪਸ਼ਨ ਆ, ਬੇਰੁਜ਼ਗਾਰੀ ਆ, ਉਹ ਸਾਰੀਆਂ ਗੱਲਾਂ ਵੀ ਅਸੀਂ ਜੋ ਬਣਦਾ ਫਰਜ਼ ਆ ਉਹ ਕਰਾਂਗੇ। ਚੰਡੀਗੜ੍ਹ ਦੀ ਗੱਲ ਕਰਾਂਗੇ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰਾਂਗੇ। ਇਸ ਲਈ ਵੀਰੋ, ਹੌਸਲਾ ਨਾ ਛੱਡਿਓ। ਅਸੀਂ ਆਪਣੇ ਬਜ਼ੁਰਗਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਆਏ ਆ। ਜੇ ਸਾਨੂੰ ਸੰਤ ਚੰਦ ਸਿੰਘ ਲੌਂਗੋਵਾਲ ਜੀ ਵਾਂਗੂ ਕੁਰਬਾਨੀ ਵੀ ਦੇਣੀ ਪਈ ਤੇ ਕੁਰਬਾਨੀ ਵੀ ਦੇ ਕੇ ਜਾਵਾਂਗੇ, ਕੋਈ ਐਸੀ ਗੱਲ ਨਹੀਂ। ਸੋ ਮੈਂ ਹੋਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ।